ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਭਾਰਤੀ ਇਤਿਹਾਸ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ 20 MCQ, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਦੋਨਾਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ। ਕਰਦੇ ਹਾਂ ਸਟਾਰਟ ਵੀਡੀਓ। ਫਰਸਟ ਕੁਐਸਚਨ ਹੈ, ਮਹਾਕਵੀ ਕਾਲੀਦਾਸ ਕਿਸ ਦੇ ਉਪਾਸਕ ਸਨ? ਮਹਾਕਵੀ ਕਾਲੀਦਾਸ ਹਨ ਜੋ ਇਹ ਸ਼ਿਵ ਦੇ ਉਪਾਸਕ ਸਨ। Option number B is the right answer ਹੈ। ਦੇਖੋ, ਜੋ ਮਹਾਕਵੀ ਕਾਲੀਦਾਸ ਨੇ, ਇਹਨਾਂ ਦੇ ਜੋ ਪ੍ਰਸਿੱਧ ਗ੍ਰੰਥ ਕਿਹੜੇ ਕਿਹੜੇ ਸੀ? ਸ਼ਕੁੰਤਲਾ, ਮੇਘਦੂਤ ਤੇ ਕੁਮਾਰ ਸੰਭਵ ਇਹਨਾਂ ਦੇ ਰਚਨਾਵਾਂ ਨੇ। ਇਹ 375 ਈਸਵੀ ਤੋਂ ਲੈ ਕੇ 445 ਦੇ ਵਿੱਚ ਇਹਨਾਂ ਨੇ ਇਹਨਾਂ ਰਚਨਾਵਾਂ ਦੀ ਰਚਨਾ ਕੀਤੀ ਸੀ। ਨੈਕਸਟ ਹੈ, ਮਹਾਨ ਜੋਤਿਰਵਿਦ ਬ੍ਰਾਹਮਿਹਰ ਦੀ ਰਚਨਾ ਨਹੀਂ ਹੈ। ਜੋ ਬ੍ਰਾਹਮਿਹਰ ਨੇ, ਇਹਨਾਂ ਦੀ ਰਚਨਾ ਇਹਨਾਂ ਵਿੱਚੋਂ ਕਿਹੜੀ ਨਹੀਂ ਹੈ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਅਸ਼ਟਾਂਗ ਹਿਰਦੇ ਹੈ ਜੋ ਇਹ ਇਹਨਾਂ ਦੀ ਰਚਨਾ ਨਹੀਂ ਹੈ। ਪੰਚ ਸਿੰਧਾਰਿਕਾ, ਬ੍ਰਿਹਤ ਸੰਹਿਤਾ ਤੇ ਬ੍ਰਿਹਤ ਜਾਤਕ, ਇਹ ਤਿੰਨੋਂ ਰਚਨਾਵਾਂ ਨੇ ਜੋ ਇਹ ਬ੍ਰਾਹਮੀਅਰ ਦੀਆਂ ਨੇ। Option number B is the right answer. ਇਹਨਾਂ ਨੇ ਪੁੱਛੇ ਕਿਹੜੀ ਨਹੀਂ ਹੈ। ਦੇਖੋ, ਅਸ਼ਟ ਅਧਿਆਇ ਹੈ ਜੋ ਇਹ ਪਾਣਿਨੀ ਦੀ ਰਚਨਾ ਹੈ ਤੇ ਇਹ ਇੱਕ ਵਿਆਕਰਣ ਗ੍ਰੰਥ ਹੈ। ਅਸ਼ਟ ਅਧਿਆਇ, ਅਸ਼ਟ ਹਿਰਦੇ ਨਹੀਂ, ਅਸ਼ਟ ਅਧਿਆਇ। ਨੈਕਸਟ ਹੈ, ਹੜੱਪਾ ਸਭਿਅਤਾ ਦੀਆਂ ਮੁਦਰਾਵਾਂ ਕਿਸ ਨਾਲ ਬਣਾਈਆਂ ਜਾਂਦੀਆਂ ਸਨ? ਜੋ ਹੜੱਪਾ ਸਭਿਅਤਾ ਹੈ, ਇਸ ਦੀਆਂ ਮੁਦਰਾਵਾਂ ਬਣਾਈਆਂ ਜਾਂਦੀਆਂ ਸੀ ਮਿੱਟੀ ਦੀਆਂ। Option number C is the right answer ਹੈ। ਨੈਕਸਟ ਹੈ, ਮਹਾਰਾਜਾ ਰਣਜੀਤ ਸਿੰਘ ਦਾ ਦੇਹਾਂਤ ਕਿਸ ਮਹੀਨੇ ਹੋਇਆ? ਮਹਾਰਾਜਾ ਰਣਜੀਤ ਸਿੰਘ ਦਾ ਜੋ ਦੇਹਾਂਤ ਹੋਇਆ ਸੀ, ਇਹ ਹੋਇਆ ਸੀ ਆਪਸ਼ਨ ਨੰਬਰ ਏ, ਜੂਨ ਦੇ ਮਹੀਨੇ 1839 ਈਸਵੀ ਦੇ ਵਿੱਚ। ਜੂਨ 1839, option number A is the right answer ਹੈ। ਮਹਾਰਾਜਾ ਰਣਜੀਤ ਸਿੰਘ ਨੇ ਜੋ ਇਹਨਾਂ ਦਾ ਜਨਮ ਕਦੋਂ ਹੁੰਦਾ ਹੈ? 13 ਨਵੰਬਰ 1780 ਈਸਵੀ ਨੂੰ ਹੁੰਦਾ ਹੈ ਤੇ ਦੇਹਾਂਤ ਹੁੰਦਾ ਜੂਨ 1939 ਈਸਵੀ ਦੇ ਵਿੱਚ। ਤੇ ਮਹਾਰਾਜਾ ਰਣਜੀਤ ਸਿੰਘ ਦੇ ਬਚਪਨ ਦਾ ਨਾਂ ਬੁੱਧ ਸਿੰਘ ਸੀ। ਇਹਨਾਂ ਦੇ ਪਿਤਾ ਦਾ ਨਾਂ ਮਹਾ ਸਿੰਘ ਤੇ ਇਹਨਾਂ ਦੀ ਮਾਤਾ ਦਾ ਨਾਂ ਰਾਜ ਕੌਰ ਸੀ। ਤੇ ਤੁਸੀਂ ਕਿਵੇਂ ਯਾਦ ਰੱਖੋਗੇ? ਮਹਾਰਾਜ, ਯਾਨੀ ਕਿ ਮਹਾ ਇਹਨਾਂ ਦੇ ਪਿਤਾ ਦਾ ਨਾਂ ਤੇ ਰਾਜ ਇਹਨਾਂ ਦੀ ਮਾਤਾ ਦਾ ਨਾਂ। ਨੈਕਸਟ ਹੈ, ਰਣਜੀਤ ਸਿੰਘ ਨੂੰ ਪੰਜਾਬ ਦਾ ਮਹਾਰਾਜਾ ਕਿਸਨੇ ਘੋਸ਼ਿਤ ਕੀਤਾ ਸੀ? ਜੋ ਮਹਾਰਾਜਾ ਰਣਜੀਤ ਸਿੰਘ ਨੇ, ਸਾਹਿਬ ਸਿੰਘ ਬੇਦੀ ਹੈ ਜੋ, ਇਹਨਾਂ ਨੇ ਇਹਨਾਂ ਨੂੰ ਪੰਜਾਬ ਦਾ ਰਾਜਾ ਘੋਸ਼ਿਤ ਕੀਤਾ ਸੀ। Option number A is the right answer ਹੈ। ਨੈਕਸਟ ਹੈ, ਅਹਿਮਦ ਸ਼ਾਹ ਅਬਦਾਲੀ ਕੌਣ ਸੀ? ਅਹਿਮਦ ਸ਼ਾਹ ਅਬਦਾਲੀ ਇਹ ਅਫਗਾਨਿਸਤਾਨ ਦਾ ਸ਼ਾਸਕ ਸੀ। Option number B is the right answer ਹੈ। ਤੇ ਇਸਨੇ 8 ਹਮਲੇ ਕੀਤੇ ਸੀ ਭਾਰਤ ਦੇ ਉੱਤੇ। ਨੈਕਸਟ ਹੈ, ਗਵਰਨਰਾਂ ਵਿਰੁੱਧ ਸੰਗਠਿਤ ਹੋਣ ਲਈ ਸਿੱਖਾਂ ਨੇ ਕੀ ਕੀਤਾ? ਗਵਰਨਰਾਂ ਦੇ ਵਿਰੁੱਧ ਸੰਗਠਿਤ ਹੋਣ ਦੇ ਲਈ ਸਿੱਖਾਂ ਨੇ ਕੀਤੀ ਸੀ ਦਲ ਖਾਲਸਾ ਦੀ ਸਥਾਪਨਾ। Option number B is the right answer ਹੈ। ਦਲ ਖਾਲਸਾ ਦੀ ਸਥਾਪਨਾ ਕੀਤੀ ਸੀ ਸਿੱਖਾਂ ਨੇ। ਨੈਕਸਟ ਹੈ, ਬੰਦਾ ਸਿੰਘ ਬਹਾਦਰ ਦੇ ਸਿੱਕੇ ਉੱਪਰ ਕਿਹੜੀ ਲਿਪੀ ਅੰਕਿਤ ਸੀ? ਬੰਦਾ ਸਿੰਘ ਬਹਾਦਰ ਹੈ ਜੋ, ਇਹਨਾਂ ਦਾ ਜਨਮ ਕਦੋਂ ਹੁੰਦਾ ਹੈ? 27 ਅਕਤੂਬਰ 1670 ਈਸਵੀ ਨੂੰ ਹੁੰਦਾ ਹੈ। ਤੇ ਕਿੱਥੇ? ਕਸ਼ਮੀਰ ਦੇ ਜ਼ਿਲ੍ਹਾ ਪੁੰਛ ਦੇ ਰਾਜੌਰੀ ਨਾਂ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ। ਇਹਨਾਂ ਦੇ ਬਚਪਨ ਦਾ ਨਾਂ ਕੀ ਸੀ? ਲਛਮਣ ਦਾਸ ਸੀ ਤੇ ਇਹਨਾਂ ਦਾ ਸੰਬੰਧ ਡੋਗਰਾ ਰਾਜਪੂਤ ਜਾਤੀ ਦੇ ਨਾਲ ਸੀ। ਹੁਣ ਇਹਨਾਂ ਨੇ ਪੁੱਛਿਆ ਮਹਾਰਾਜਾ ਰਣਜੀਤ ਸਿੰਘ ਦੇ ਸਿੱਕੇ ਦੇ ਉੱਪਰ, ਸੋਰੀ, ਬੰਦਾ ਸਿੰਘ ਬਹਾਦਰ ਦੇ ਸਿੱਕੇ ਦੇ ਉੱਪਰ ਕਿਹੜੀ ਲਿਪੀ ਅੰਕਿਤ ਸੀ? ਫਾਰਸੀ ਲਿਪੀ ਅੰਕਿਤ ਸੀ। Option number D is the right answer ਹੈ। ਨੈਕਸਟ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਆ ਕੇ ਕਿਹੜੇ ਕਿਲ੍ਹੇ ਦਾ ਨਿਰਮਾਣ ਕਰਵਾਇਆ? ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਗੜ੍ਹ ਅਤੇ ਲੋਹਗੜ੍ਹ ਦਾ ਕਿਲ੍ਹਾ, ਇਹਨਾਂ ਦੋਨਾਂ ਦਾ ਨਿਰਮਾਣ ਕਰਵਾਇਆ ਸੀ ਅਨੰਦਪੁਰ ਆ ਕੇ। Option number C is the right answer ਹੈ। ਨੈਕਸਟ ਹੈ, ਰਵਾਇਤ ਅਨੁਸਾਰ ਕਿਸ ਮੁਗਲ ਸਮਰਾਟ ਨੇ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕੀਤੇ ਸੀ? ਰਵਾਇਤ ਅਨੁਸਾਰ ਕਿਸ ਨੇ ਕੀਤੇ ਸੀ? ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਕੀਤੇ ਸੀ। ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, ਹੁਮਾਯੂੰ ਨੇ। ਜੋ ਗੁਰੂ ਅੰਗਦ ਦੇਵ ਜੀ ਨੇ, ਇਹ ਗੁਰੂ ਨਾਨਕ ਦੇਵ ਜੀ ਦੇ ਉੱਤਰਾਧਿਕਾਰੀ ਸਨ। ਇਹਨਾਂ ਦੇ ਮਤਲਬ ਕਿ ਗੁਰੂ ਬਣਨ ਤੋਂ ਪਹਿਲਾਂ ਦਾ ਨਾਂ ਸੀ ਭਾਈ ਲਹਿਣਾ ਜੀ ਤੇ ਇਹਨਾਂ ਦਾ ਜਨਮ ਹੋਇਆ ਮੱਤੇ ਦੀ ਸਰਾਈ ਵਿਖੇ। ਠੀਕ ਹੈ, ਇਹਨਾਂ ਦੇ ਪਿਤਾ ਦਾ ਨਾਮ ਫੇਰੂਮਲ ਤੇ ਮਾਤਾ ਦਾ ਨਾਮ ਸਵਰਾਈ ਦੇਵੀ ਸੀ ਤੇ ਇਹਨਾਂ ਦੀ ਪਤਨੀ ਦਾ ਨਾਮ ਸੀ ਬੀਬੀ ਖੀਵੀ ਜੀ। ਨੈਕਸਟ ਹੈ, ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਦੀ ਜ਼ਮੀਨ ਕਿਸ ਤੋਂ ਮੁੱਲ ਲਈ? ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਦੀ ਜ਼ਮੀਨ ਮੁੱਲ ਲਈ ਸੀ ਆਪਸ਼ਨ ਨੰਬਰ ਏ, ਰਾਜੇ ਦੀਪ ਚੰਦ ਤੋਂ। ਜੋ ਰਾਜਾ ਦੀਪ ਚੰਦ ਇਹਨਾਂ ਤੋਂ ਮੁੱਲ ਲਈ ਸੀ ਤੇ ਗੁਰੂ ਤੇਗ ਬਹਾਦਰ ਜੀ ਦਾ ਜਨਮ ਹੁੰਦਾ 1 ਅਪ੍ਰੈਲ 1621 ਈਸਵੀ ਨੂੰ ਅੰਮ੍ਰਿਤਸਰ ਦੇ ਵਿਖੇ। ਇਹਨਾਂ ਦੀ ਮਾਤਾ ਦਾ ਨਾਂ ਨਾਨਕੀ ਜੀ, ਪਿਤਾ ਦਾ ਨਾਂ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਸੀ ਤੇ ਗੁਰੂ ਤੇਗ ਬਹਾਦਰ ਜੀ ਦਾ ਮੁੱਢਲਾ ਨਾਮ ਤਿਆਗਮੱਲ। ਤੇਗ ਬਹਾਦਰ ਦਾ ਅਰਥ ਕੀ ਹੁੰਦਾ? ਤਲਵਾਰ ਦਾ ਧਨੀ। ਤੇਗ ਬਹਾਦਰ ਜੀ ਦਾ ਸਮਕਾਲੀ ਮੁਗਲ ਸਮਰਾਟ ਕੌਣ ਸੀ? ਔਰੰਗਜ਼ੇਬ ਸੀ। ਨੈਕਸਟ ਹੈ, ਪੰਜਾਬ ਦਾ ਕਿਹੜਾ ਸ਼ਹਿਰ ਕੱਪੜਾ ਉਦਯੋਗ ਲਈ ਜਾਣਿਆ ਜਾਂਦਾ ਹੈ? ਕੱਪੜਾ ਉਦਯੋਗ ਲਈ ਜਾਣਿਆ ਜਾਂਦਾ ਹੈ ਅੰਮ੍ਰਿਤਸਰ। Option number B is the right answer ਹੈ। ਫਰੈਂਡਸ, ਲੁਧਿਆਣਾ ਨਾ ਲਾ ਕੇ, ਜੇ ਅੰਮ੍ਰਿਤਸਰ ਦੀ ਆਪਸ਼ਨ ਹੈ ਤਾਂ ਅੰਮ੍ਰਿਤਸਰ ਲਗਾ ਕੇ ਆਣਾ, ਜੇ ਅੰਮ੍ਰਿਤਸਰ ਦੀ ਆਪਸ਼ਨ ਨਹੀਂ ਹੈ ਫਿਰ ਲੁਧਿਆਣਾ ਲਗਾ ਕੇ ਆਣਾ ਹੈ। ਨੈਕਸਟ ਹੈ, ਅਗਨੀਕੁਲ ਪੌਰਾਣਿਕ ਕਥਾ ਸੰਬੰਧਿਤ ਹੈ। ਜੋ ਅਗਨੀਕੁਲ ਦੀ ਪੌਰਾਣਿਕ ਕਥਾ ਹੈ, ਇਹ ਰਾਜਪੂਤਾਂ ਦੇ ਨਾਲ ਸੰਬੰਧਿਤ ਹੈ। Option number C is the right answer ਹੈ। ਨੈਕਸਟ ਹੈ, ਮਹਾਬਲੀਪੁਰਮ ਦੀ ਸਥਾਪਨਾ ਕਿਸ ਨੇ ਕੀਤੀ ਸੀ? ਮਹਾਬਲੀਪੁਰਮ ਹੈ ਜੋ, ਇਸ ਦੀ ਸਥਾਪਨਾ ਕੀਤੀ ਸੀ ਆਪਸ਼ਨ ਨੰਬਰ ਏ, ਪੱਲਵਾ ਨੇ। ਦੇਖੋ, ਮਹਾਬਲੀਪੁਰਮ ਦੇ ਵਿੱਚ ਤਟੀय ਮੰਦਰ ਦਾ ਨਿਰਮਾਣ ਪੱਲਵ ਸ਼ਾਸਕਾਂ ਨੇ ਕਰਵਾਇਆ ਸੀ। ਇਸ ਤੋਂ ਇਲਾਵਾ ਕੁਝ ਕੁ ਆਪਾਂ ਇੰਪੋਰਟੈਂਟ ਮੰਦਿਰ ਹੋਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਜਿਵੇਂ ਕਾਂਚੀਪੁਰਮ ਦੇ ਵਿੱਚ ਕੈਲਾਸ਼ ਮੰਦਿਰ ਦਾ ਨਿਰਮਾਣ, ਬੈਕੁੰਠ ਪੇਰੂਮਲ ਮੰਦਿਰ, ਇਹ ਵੀ ਸਾਰੇ ਪੱਲਵਾਂ ਨੇ ਹੀ ਇਹਨਾਂ ਦਾ ਨਿਰਮਾਣ ਕਰਵਾਇਆ ਸੀ। ਚੋਲਾਂ ਨੇ ਬਹੁਤ ਸਾਰੇ ਮੰਦਿਰਾਂ ਦਾ ਨਿਰਮਾਣ ਕਰਵਾਇਆ ਸੀ, ਜਿਨ੍ਹਾਂ ਦੇ ਵਿੱਚ ਤੰਜੌਰ ਦਾ ਬ੍ਰਿਹਦੀਸ਼ਵਰ ਮੰਦਿਰ ਪ੍ਰਸਿੱਧ ਹੈ। ਇਸ ਤੋਂ ਇਲਾਵਾ ਮੱਧ ਪ੍ਰਦੇਸ਼ ਦੇ ਬੁੰਦੇਲਖੰਡ ਦੇ ਵਿੱਚ ਖਜੁਰਾਹੋ ਮੰਦਰਾਂ ਦਾ ਨਿਰਮਾਣ ਚੰਦੇਲ ਸ਼ਾਸਕਾਂ ਨੇ ਕਰਵਾਇਆ ਸੀ। ਰਾਜਸਥਾਨ ਦਾ ਮਾਊਂਟ ਆਬੂ ਖੇਤਰ ਦਿਲਵਾੜਾ ਮੰਦਰਾਂ ਦੇ ਲਈ ਪ੍ਰਸਿੱਧ ਹੈ ਤੇ ਦਿਲਵਾੜਾ ਹੈ ਜੋ ਜੈਨ ਤੀਰਥਕਰਾਂ ਨੂੰ ਸਮਰਪਿਤ ਹੈ ਤੇ ਇਹ ਮੰਦਰ ਬਿਲਕੁਲ ਸਫੇਦ ਸੰਗਮਰਮਰ ਦੇ ਬਣੇ ਹੋਏ ਨੇ ਤੇ ਇਹਨਾਂ ਦਾ ਨਿਰਮਾਣ ਸੋਲੰਕੀ ਸ਼ਾਸਕਾਂ ਦੇ ਸੰਰਖਣ ਦੇ ਵਿੱਚ ਹੋਇਆ ਸੀ। ਇਸ ਤੋਂ ਇਲਾਵਾ ਗੁਜਰਾਤ ਦੇ ਵਿੱਚ ਸੋਮਨਾਥ ਮੰਦਿਰ ਹੈ, ਬਨਾਰਸ ਦਾ ਵਿਸ਼ਵਨਾਥ ਮੰਦਿਰ ਹੈ, ਮਥੁਰਾ ਦਾ ਗੋਵਿੰਦ ਮੰਦਿਰ ਹੈ, ਗੁਹਾਟੀ ਦਾ ਕਾਮਾਖਿਆ ਮੰਦਿਰ ਹੈ, ਕਸ਼ਮੀਰ ਦਾ ਸ਼ੰਕਰਾਚਾਰਿਆ ਮੰਦਿਰ ਤੇ ਕਲਕੱਤਾ ਦਾ ਕਾਲੀਘਾਟ ਮੰਦਿਰ, ਕਲਕੱਤਾ ਦੇ ਕਾਲੀਘਾਟ ਦਾ ਕਾਲੀ ਮੰਦਿਰ, ਇਹ ਵੀ ਬਹੁਤ ਪ੍ਰਸਿੱਧ ਨੇ। ਨੈਕਸਟ ਹੈ, ਯਾਦ ਰੱਖਿਓ ਮੰਦਿਰ ਵੀ ਕਿਹੜੇ ਕਿਹੜੇ ਕਿੱਥੇ ਆ। ਮਗਧ ਦਾ ਕਿਹੜਾ ਰਾਜਾ ਮਹਾਤਮਾ ਬੁੱਧ ਦਾ ਸਮਕਾਲੀ ਸੀ? ਮਗਧ ਦਾ ਕਿਹੜਾ ਰਾਜਾ ਮਹਾਤਮਾ ਬੁੱਧ ਦਾ ਸਮਕਾਲੀ ਸੀ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਬਿੰਬੀਸਾਰ। ਨੈਕਸਟ ਹੈ, ਚੋਲ ਯੁੱਗ ਪ੍ਰਸਿੱਧ ਸੀ। ਚੋਲ ਯੁੱਗ ਕਿਸ ਦੇ ਲਈ ਪ੍ਰਸਿੱਧ ਸੀ? ਪੇਂਡੂ ਸੰਸਥਾਵਾਂ ਲਈ। Option number A is the right answer ਹੈ। ਤੇ ਚੋਲ ਸਾਮਰਾਜ ਦੇ ਵਿੱਚ ਮੰਦਰ ਸ਼ੈਲੀ ਹੈ ਜੋ ਇਹ ਨਾਗਰ ਤੇ ਦਰਾਵਿੜ ਸ਼ੈਲੀ ਦੇ ਬਣੇ ਹੋਏ ਸੀ ਤੇ ਇਸ ਦੇ ਵਿੱਚ ਪ੍ਰਾਂਤ ਨੂੰ ਮੰਡਲਮ ਕਿਹਾ ਜਾਂਦਾ ਹੈ ਚੋਲਾਂ ਦੇ ਵਿੱਚ। ਤੇ ਜੇ ਚੋਲ ਸਾਮਰਾਜ ਹੈ, 9ਵੀਂ ਤੇ 12ਵੀਂ ਸਦੀ ਦੇ ਵਿੱਚ ਇਹਨਾਂ ਦਾ ਰਾਜ ਰਿਹਾ ਸੀ। ਮੈਗਥਨੀਜ਼ ਦੀ ਜੋ ਪੁਸਤਕ ਹੈ ਇੰਡੀਕਾ ਤੇ ਅਸ਼ੋਕ ਦੇ ਅਭਿਲੇਖਾਂ ਦੇ ਉੱਤੋਂ ਵੀ ਚੋਲ ਸਾਮਰਾਜ ਦਾ ਉਲੇਖ ਮਿਲਦਾ ਹੈ। ਨੈਕਸਟ ਹੈ, ਦਿੱਲੀ ਸਲਤਨਤ ਦੇ ਅੰਤਰਗਤ ਉਲੇਮਾ ਵਰਗ ਸੀ। ਜੋ ਉਲੇਮਾ ਵਰਗ ਸੀ ਦਿੱਲੀ ਸਲਤਨਤ ਦੇ ਅੰਤਰਗਤ, ਉਹ ਸੀ ਸੁਲਤਾਨ ਦੇ ਸਲਾਹਕਾਰ। Option number B is the right answer ਹੈ। ਨੈਕਸਟ ਹੈ, ਅਹਿਮਦਾਬਾਦ ਨਗਰ ਦੀ ਸਥਾਪਨਾ ਕਿਸ ਨੇ ਕੀਤੀ ਸੀ? ਅਹਿਮਦਾਬਾਦ ਨਗਰ ਦੀ ਸਥਾਪਨਾ ਕੀਤੀ ਸੀ ਅਹਿਮਦ ਸ਼ਾਹ ਪਹਿਲੇ ਨੇ। Option number A is the right answer ਹੈ। ਨੈਕਸਟ ਹੈ, ਭਾਰਤ ਦੇ ਸਿਰਾਜ ਦੀ ਉਪਾਧੀ ਮਿਲੀ ਹੈ। ਭਾਰਤ ਦੇ ਸਿਰਾਜ ਦੀ ਉਪਾਧੀ ਮਿਲੀ ਹੈ ਜੌਨਪੁਰ ਨੂੰ। Sorry, option number D is the right answer ਹੈ, ਭਾਰਤ ਦਾ ਸਿਰਾਜ ਜੌਨਪੁਰ। ਨੈਕਸਟ ਹੈ, ਬਲਬਨ ਦੇ ਬਾਅਦ ਦਿੱਲੀ ਦੀ ਗੱਦੀ ਤੇ ਕੌਣ ਬੈਠਾ? ਬਲਬਨ ਦੇ ਬਾਅਦ ਬੈਠਾ ਸੀ ਕੁਖੁਸਰੋ। Option number C is the right answer ਹੈ। ਬਲਬਨ ਤੋਂ ਬਾਅਦ ਕੁਖੁਸਰੋ ਹੈ ਜੋ ਦਿੱਲੀ ਦੀ ਗੱਦੀ ਤੇ ਬੈਠਾ ਸੀ। ਦੇਖੋ, ਜੋ ਸਭ ਤੋਂ ਪਹਿਲਾਂ ਦਿੱਲੀ ਦੀ ਗੱਦੀ ਦੇ ਉੱਤੇ ਗੁਲਾਮ ਵੰਸ਼ ਦਾ ਸ਼ਾਸਕ ਸੀ 1206 ਤੋਂ ਲੈ ਕੇ 1290 ਈਸਵੀ ਤੱਕ। 1290 ਤੋਂ ਲੈ ਕੇ ਫਿਰ 1320 ਤੱਕ ਖਿਲਜੀ ਵੰਸ਼ ਦਾ ਸ਼ਾਸਕ ਹੋ ਗਿਆ। ਫਿਰ 1320 ਤੋਂ ਲੈ ਕੇ 1414 ਈਸਵੀ ਤੱਕ ਤੁਗਲਕ ਵੰਸ਼ ਨੇ ਸ਼ਾਸਨ ਕੀਤਾ ਸੀ। ਫਿਰ 1414 ਤੋਂ 1451 ਤੱਕ ਸੈਯਦ ਵੰਸ਼ ਨੇ ਕੀਤਾ ਸੀ। 1451 ਤੋਂ ਲੈ ਕੇ 1526 ਈਸਵੀ ਤੱਕ ਲੋਧੀ ਵੰਸ਼ ਨੇ ਸ਼ਾਸਨ ਕੀਤਾ ਸੀ। 1526 ਤੋਂ ਲੈ ਕੇ 1857 ਈਸਵੀ ਤੱਕ ਮੁਗਲ ਵੰਸ਼ ਦਾ ਸ਼ਾਸਕ ਸੀ।
ਉਸ ਤੋਂ ਬਾਅਦ 1540 ਤੋਂ 1555 ਈਸਵੀ ਤੱਕ ਅਫਗਾਨ ਵੰਸ਼ ਦਾ ਸ਼ਾਸਕ ਸੀ ਤੇ 1555 ਦੇ ਵਿੱਚ ਹਿੰਦੂ ਵੰਸ਼ ਦੇ ਹੇਮੂ ਹੈ ਜੋ 1556 ਤੋਂ 1556 ਤੱਕ ਹੀ ਹੇਮੂ ਜਾਂ ਵਿਕਰਮਾਦਿੱਤਿਆ ਦੂਜੇ ਨੇ ਸ਼ਾਸਨ ਕੀਤਾ ਸੀ। ਫਰੈਂਡਸ, ਇਹ ਤੁਸੀਂ ਨੋਟ ਕਰ ਲਿਓ ਕਿਹੜੇ ਕਿਹੜੇ ਸੰਨ ਤੋਂ ਲੈ ਕੇ ਕਿਹਨੇ ਕਿਹਨੇ ਕੀਤਾ ਸੀ ਸ਼ਾਸਨ। ਤਾਂ ਇਹ ਰਹੇ ਅੱਜ ਦੀ ਇਸ ਵੀਡੀਓ ਦੇ most important 20 MCQ। Please video useful ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.